ਰੱਬੀ ਰੂਹ, ਰੂਹਾਨੀਅਤ ਦੇ ਪੁੰਜ, ਬਾਬੇ ਨਾਨਕ ਦੇ ਉਹ ਸਾਥੀ ਜਿਨ੍ਹਾਂ ਨੇ ਸਭ ਤੋਂ ਲੰਮਾ ਸਮਾਂ ਬਾਬੇ ਨਾਨਕ ਨਾਲ ਬਿਤਾਇਆ। ਬਾਬੇ ਨਾਨਕ ਦਾ ਯਾਰ ਮਰਦਾਨਾ, ਸਿੱਖ ਕੌਮ ਦੀ ਸਤਿਕਾਰਤ ਸ਼ਖਸੀਅਤ ਭਾਈ ਮਰਦਾਨਾ ਜੀ, ਜਿਨ੍ਹਾਂ ਦਾ ਬਚਪਨ ਦਾ ਨਾਮ ਦਾਨਾ ਸੀ। 54 ਸਾਲ ਬਾਬੇ ਨਾਨਕ ਦੇ ਨਾਲ ਉਦਾਸੀਆਂ ਵਿੱਚ ਭਾਈ ਮਰਦਾਨਾ ਜੀ ਰਹੇ। ਬਾਬੇ ਨਾਨਕ ਦਾ ਰਬਾਬੀ, ਬਾਬੇ ਨਾਨਕ ਦਾ ਯਾਰ, ਬਾਬੇ ਨਾਨਕ ਦਾ ਪਿਆਰ, ਬਾਬੇ ਨਾਨਕ ਨੂੰ ਖੁਦਾ ਮੰਨਣ ਵਾਲਾ ਭਾਈ ਮਰਦਾਨਾ ਜੀ। ਜਦੋਂ ਅਸੀਂ ਬਾਬੇ ਨਾਨਕ ਦਾ ਜ਼ਿਕਰ ਕਰਾਂਗੇ, ਉਦੋਂ ਉਦੋਂ ਭਾਈ ਮਰਦਾਨੇ ਦਾ ਜ਼ਿਕਰ ਆਉਣਾ ਸੁਭਾਵਿਕ ਹੈ। ਜਾਤ ਦੇ ਮਰਾਸੀ ਸਨ ਭਾਈ ਮਰਦਾਨਾ ਜੀ। ਉਹ ਮਰਾਸੀ ਜਿਵੇਂ ਹਿੰਦੂਆਂ ਦੇ ਵਿੱਚ ਆਪਾਂ ਭੱਟ ਕਹਿ ਦਿੰਦੇ ਹਾਂ, ਕੁਰਸੀਨਾਮਾ ਲਿਖਦੇ ਹਨ, ਰੱਖਦੇ ਹਨ, ਦਾਦੇ ਪੜਦਾਦੇ ਸ਼ੜਦਾਦਿਆਂ ਦਾ ਨਾਮ ਯਾਦ ਰੱਖਦੇ ਹਨ, ਮੁਸਲਮਾਨ ਕਮਿਊਨਿਟੀ ਦੇ ਵਿੱਚ ਮੀਰਾਸੀ ਕੁਰਸੀਨਾਮਾ ਲਿਖਦੇ ਹਨ। ਉਹਨਾਂ ਦੇ ਕੋਲ ਮੁਸਲਮਾਨਾਂ ਦੇ ਦਾਦੇ ਪੜਦਾਦਿਆਂ ਸ਼ੜਦਾਦਿਆਂ ਦਾ ਨਾਮ ਜ਼ੁਬਾਨੀ ਯਾਦ ਹੁੰਦਾ ਹੈ। ਲੋਕਾਂ ਦੇ ਘਰਾਂ ਵਿੱਚ ਗਾਉਣ ਵਜਾਉਣ ਦਾ ਕੰਮ ਕਰਦੇ ਸਨ ਭਾਈ ਮਰਦਾਨਾ ਜੀ ਦੇ ਪਿਤਾ, ਜਿਨ੍ਹਾਂ ਦਾ ਨਾਮ ਭਾਈ ਬਦਰਾ ਸੀ ਤੇ ਮਾਤਾ ਭਾਈ ਲੱਖੋ ਦੇ ਘਰ ਜਨਮੇ ਸਨ ਭਾਈ ਮਰਦਾਨਾ ਜੀ। ਗੁਰੂ ਨਾਨਕ ਦੇਵ ਜੀ ਤੋਂ 10 ਸਾਲ ਉਮਰ ਵਿੱਚ ਵੱਡੇ ਸਨ। ਗੁਰੂ ਨਾਨਕ ਦੇਵ ਜੀ ਦਾ ਜਨਮ 1469 ਨੂੰ ਹੁੰਦਾ ਹੈ। ਭਾਈ ਮਰਦਾਨਾ ਜੀ ਦਾ ਜਨਮ 1459 ਈਸਵੀ ਵਿੱਚ ਹੁੰਦਾ ਹੈ। ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੁੰਦਾ ਹੈ ਤੇ ਭਾਈ ਮਰਦਾਨਾ ਜੀ ਬਾਲ ਅਵਸਥਾ ਹੁੰਦੀ ਹੈ ਤੇ ਆਪਣੇ ਪਿਤਾ ਬਦਰਾ ਜੀ ਨਾਲ ਉਹਨਾਂ ਦੇ ਘਰ ਗਾਉਣ ਵਜਾਉਣ ਜਾਂਦੇ ਨੇ। ਉਦੋਂ ਹੀ ਬਾਬੇ ਨਾਨਕ ਰੂਹਾਨੀ ਸ਼ਖਸੀਅਤ ਨੂੰ ਤੱਕਦੇ ਨੇ ਤੇ ਉਹਨਾਂ ਦੇ ਨਾਲ ਪਿਆਰ ਹੋ ਜਾਂਦਾ ਹੈ। ਉਹਨਾਂ ਨੂੰ ਇੰਜ ਜਾਪਦਾ ਹੈ ਕਿ ਇਹ ਬਹੁਤ ਵੱਡੀ ਮੂਰਤ, ਬਹੁਤ ਵੱਡੇ ਗੁਰੂ ਦੇ ਪੁਜਾਰੀ ਹੋਣਗੇ ਜਿਨ੍ਹਾਂ ਨੇ ਇਸ ਧਰਤੀ ਤੇ ਅਵਤਾਰ ਧਾਰਿਆ। ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਇਕੱਠੇ ਖੇਡਦੇ ਸਨ, ਇੱਕੋ ਪਿੰਡ ਦੇ ਸਨ। ਤਲਵੰਡੀ ਰਾਏ ਦੇ ਵਿੱਚ ਹੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਪਾਕਿਸਤਾਨ ਅੱਜ ਕੱਲ੍ਹ, ਤੇ ਉੱਥੇ ਹੀ ਭਾਈ ਮਰਦਾਨਾ ਜੀ ਦਾ ਜਨਮ ਹੋਇਆ। ਭਾਈ ਮਰਦਾਨੇ ਦੇ ਪਿਤਾ ਬਦਰਾ ਜੀ ਲੋਕਾਂ ਦੇ ਘਰੇ ਜਦੋਂ ਖੁਸ਼ੀ ਹੁੰਦੀ ਗਾਉਣ ਵਜਾਉਣ ਦਾ ਕੰਮ ਕਰਦੇ ਤੇ ਕੁਝ ਚੰਦ ਪੈਸੇ ਮਿਲ ਜਾਂਦੇ, ਤੇ ਮਾਤਾ ਲੱਖੋ ਜੀ ਲੋਕਾਂ ਦੇ ਘਰੇ ਜਿਵੇਂ ਹੁਣ ਬਰਤਨ ਮਾਂਜਦੀਆਂ ਨੇ ਬੀਬੀਆਂ ਆਣ ਕੇ ਜਾਂ ਹੋਰ ਵਿਆਹ ਸ਼ਾਦੀ ਤੇ ਰੀਤੀ ਰਿਵਾਜ ਰਸਮਾਂ ਕਰਦੀਆਂ ਨੇ, ਉਸ ਤਰ੍ਹਾਂ ਪ੍ਰੋਗਰਾਮਾਂ ਵਿੱਚ ਜਾਂਦੇ। ਇਸੇ ਤਰ੍ਹਾਂ ਉਹਨਾਂ ਦੇ ਘਰ ਦਾ ਗੁਜ਼ਾਰਾ ਹੁੰਦਾ। ਭਾਈ ਮਰਦਾਨਾ ਜੀ ਇੱਕ ਸਮਾਂ ਜਦੋਂ ਗਾ ਰਹੇ ਸਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਉਹਨਾਂ ਨੂੰ ਤੱਕਿਆ ਗਾਉਂਦਿਆਂ ਨੂੰ, ਇੱਕ ਸਾਜ਼ ਵਜਾਉਂਦਿਆਂ ਨੂੰ ਤੱਕਿਆ ਤੇ ਨੇੜੇ ਚੱਲ ਗਏ, ਕੋਲ ਚੱਲ ਗਏ ਤੇ ਕਹਿਣ ਲੱਗੇ, ਤੂੰ ਬਹੁਤ ਵਧੀਆ ਗਾ ਲੈਂਦਾ ਹੈ, ਤੇਰੇ ਸੁਰ ਬਹੁਤ ਵਧੀਆ ਹਨ, ਜੇਕਰ ਪ੍ਰਮਾਤਮਾ ਦੇ ਇਹਨਾਂ ਨਾਲ ਸ਼ਬਦ ਮਿਲ ਜਾਣ ਤਾਂ ਸੋਨੇ ਤੇ ਸੁਹਾਗਾ ਹੋ ਜਾਵੇਗਾ। ਤੂੰ ਉਸ ਪਰਮਾਤਮਾ ਨੇ ਤੈਨੂੰ ਇਹ ਬਹੁਤ ਵੱਡੀ ਦੇਣ ਦਿੱਤੀ ਹੈ, ਉਸ ਦੀ ਸਿਫਤ ਸਲਾਹ ਕਰਿਆ ਕਰ। ਫਿਰ ਗੁਰੂ ਨਾਨਕ ਦੇਵ ਜੀ ਗੁਰੂ ਪਰਮਾਤਮਾ ਦੇ ਸ਼ਬਦ ਉਚਾਰਨ ਕਰਦੇ ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ।
ਹੁਣ ਤੱਕਿਓ ਕਿ ਸਮਾਂ ਜਵਾਨੀ ਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਬੀਬੀ ਨਾਨਕੀ ਜੀ ਬਾਬੇ ਨਾਨਕ ਨੂੰ ਆਪਣੇ ਨਾਲ ਆਪਣੇ ਕੋਲ ਬੁਲਾ ਲੈਂਦੇ ਨੇ ਸੁਲਤਾਨਪੁਰ ਲੋਧੀ, ਜਿੱਥੇ ਮੋਦੀ ਖਾਨਾ 13 13 ਤੋਲਦੇ ਨੇ ਗੁਰੂ ਨਾਨਕ ਦੇਵ ਜੀ। ਇੱਧਰ ਭਾਈ ਮਰਦਾਨਾ ਜੀ ਨੂੰ ਮਾਤਾ ਤ੍ਰਿਪਤਾ ਜੀ ਗੁਰੂ ਨਾਨਕ ਦੇਵ ਜੀ ਦਾ ਪਤਾ ਕਰਨ ਲਈ ਸੁਲਤਾਨਪੁਰ ਲੋਧੀ ਭੇਜਦੇ ਨੇ। ਜਦੋਂ ਉਸ ਨੂੰ ਭੇਜਦੇ ਹਨ ਬਾਬੇ ਨਾਨਕ ਕੋਲੇ, ਉਹ ਉੱਥੇ ਹੀ ਰਹਿ ਜਾਂਦੇ ਹਨ। ਜਦੋਂ ਜਦੋਂ ਵੀ ਬਾਬਾ ਨਾਨਕ ਤੇ ਭਾਈ ਮਰਦਾਨਾ ਜੀ ਮਿਲੇ, ਬਾਬੇ ਨਾਨਕ ਨੇ ਹਮੇਸ਼ਾ ਇਹੀ ਕਿਹਾ ਕਿ ਤੂੰ ਭਜਨ ਬੰਦਗੀ ਉਸ ਪਰਮਾਤਮਾ ਦੀ ਕਰਿਆ ਕਰ, ਜਦੋਂ ਤੂੰ ਵਜਾਉਣਾ ਏ ਸ਼ਬਦ ਉਸ ਦੇ ਗਾਇਨ ਕਰਿਆ ਕਰ। ਉਦੋਂ ਉਦੋਂ ਹੀ ਟੁੰਬਦੇ ਕਿ ਆਪਾਂ ਪੈਂਡਾ ਬਹੁਤ ਲੰਮਾ ਤੈਅ ਕਰਨਾ ਹੈ। ਹੁਣ ਜਦੋਂ ਗੁਰੂ ਨਾਨਕ ਦੇਵ ਜੀ ਦੀ ਕੜਮਾਈ ਹੁੰਦੀ ਹੈ ਮਾਤਾ ਸੁਲੱਖਣੀ ਜੀ ਨਾਲ, ਤੇ ਉਹ ਦਿਨ ਬੜਾ ਸੁਭਾਗਾ ਹੈ। ਗੌਰ ਕਰਿਓ, ਗੁਰੂ ਨਾਨਕ ਦੇਵ ਜੀ ਦੇ ਚੋਲਾ ਪਾਇਆ ਹੁੰਦਾ ਹੈ। ਹੁਣ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਮਾਹੌਲ ਹੈ, ਚੋਲਾ ਬੜਾ ਵਧੀਆ ਮੋਤੀਆਂ ਨਾਲ ਜੜਿਆ ਹੈ। ਤੇ ਭਾਈ ਮਰਦਾਨਾ ਜੀ ਵੇਖ ਕੇ ਕਹਿੰਦੇ, ਬਾਬੇ ਤੇਰੇ ਬਹੁਤ ਸੋਹਣਾ ਚੋਲਾ ਪਾਇਆ ਹੋਇਆ ਹੈ, ਸੋਹਣਾ ਤਾਂ ਤੂੰ ਅੱਗੇ ਵੀ ਲੱਗਦਾ ਸੀ, ਅੱਜ ਬਹੁਤ ਹੀ ਫੱਬ ਰਿਹਾ ਏ। ਹੁਣ ਯਾਰੀ ਸੀ, ਯਾਰੀ ਦੋਸਤੀ ਸੀ, ਇਹੋ ਜਿਹੇ ਲਫ਼ਜ਼ ਕਹਿਣਾ ਸੁਭਾਵਿਕ ਹੈ। ਤੇ ਬਾਬਾ ਨਾਨਕ ਵੀ ਅੱਗੋਂ ਕਹਿੰਦਾ, ਵੇ ਮਰਦਾਨਿਆ, ਵੇ ਬੋਲਦਾ ਉਹਨਾਂ ਨੂੰ, ਵੇ ਮਰਦਾਨਿਆ, ਜੇ ਤੈਨੂੰ ਇਹ ਚੋਲਾ ਸੋਹਣਾ ਲੱਗਦਾ ਹੈ। ਤੇ ਬਾਬੇ ਨਾਨਕ ਨੇ ਉਹ ਚੋਲਾ ਲਾਹ ਕੇ ਦਿੱਤਾ, ਲੈ ਤੂੰ ਪਾ ਲੈ। ਬਾਬੇ ਨਾਨਕ ਨੇ ਜਦੋਂ ਚੋਲਾ ਪਵਾਇਆ ਤੇ ਦੋ ਬਚਨ ਆਖੇ। ਇੱਕ ਬਚਨ, ਇਹ ਗੁਰੂ ਨਾਨਕ ਪਾਤਸ਼ਾਹ ਦਾ ਚੋਲਾ ਹੈ, ਇਸ ਦੀ ਝੋਲੀ ਕਿਸੇ ਦੁਨਿਆਵੀ ਇਨਸਾਨ ਦੇ ਅੱਗੇ ਨਹੀਂ ਅੱਡਣੀ, ਨਿਰੰਕਾਰ ਦੇ ਅੱਗੇ ਝੋਲੀ ਅੱਡਣੀ ਹੈ, ਉਸ ਤੋਂ ਮੰਗਣਾ ਹੈ। ਦੂਸਰਾ ਬਚਨ ਕਿਹਾ, ਤੂੰ ਕੀਰਤਨ ਕਰਨਾ ਹੈ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ। ਰਮਜ਼ਾਂ ਦਿੰਦੇ ਸਮੇਂ-ਸਮੇਂ ਤੇ ਭਾਈ ਮਰਦਾਨੇ ਨੂੰ ਬਾਬਾ ਨਾਨਕ। ਬਾਬੇ ਨਾਨਕ ਦਾ ਮਿੱਤਰ, ਬਾਬੇ ਨਾਨਕ ਦਾ ਯਾਰ, ਇਤਿਹਾਸਕਾਰ ਲਿਖਦੇ ਹਨ, ਮਾਤਾ ਤ੍ਰਿਪਤਾ ਜੀ ਦੀ ਗੱਲ ਵੀ ਅਣਸੁਣੀ ਕਰ ਦਿੰਦੇ, ਪਿਤਾ ਮਹਿਤਾ ਕਾਲੂ ਜੀ ਦੀ ਗੱਲ ਵੀ ਅਣਸੁਣੀ ਕਰ ਦਿੰਦੇ, ਜੈ ਰਾਮ ਜੀ ਦੀ ਵੀ ਗੱਲ ਅਣਸੁਣੀ ਕਰ ਦਿੰਦੇ, ਭੈਣ ਨਾਨਕੀ ਜੀ ਦੀ ਵੀ ਭਾਵੇਂ ਗੱਲ ਅਣਸੁਣੀ ਕਰ ਦਿੰਦੇ, ਪਰ ਬਾਬਾ ਮਰਦਾਨੇ ਦੀ ਗੱਲ ਜ਼ਰੂਰ ਮੰਨਦਾ। ਇਹ ਦੋ ਗੱਲਾਂ ਬਾਬੇ ਨਾਨਕ ਦੀਆਂ ਭਾਈ ਮਰਦਾਨਾ ਪੱਲੇ ਬੰਨ੍ਹ ਲੈਂਦਾ ਹੈ ਜਦੋਂ ਉਹ ਚੋਲਾ ਪਾਉਂਦਾ ਹੈ। ਸਮਾਂ ਬੀਤਦਾ ਹੈ, ਬਾਬਾ ਨਾਨਕ ਭਾਈ ਮਰਦਾਨੇ ਨੂੰ ਕਹਿੰਦਾ ਹੈ ਕਿ ਆਪਾਂ ਸੰਸਾਰ ਦੀ ਯਾਤਰਾ ਤੇ ਜਾਣਾ ਹੈ, ਵਿਦੇਸ਼ ਜਾਣਾ ਹੈ, ਮੇਰੇ ਨਾਲ ਚੱਲ। ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਮੇਰੇ ਬਾਲ ਬੱਚੇ ਹਨ, ਛੋਟੇ ਹਨ, ਦੋ ਪੁੱਤਰ ਹਨ, ਇੱਕ ਧੀ ਹੈ, ਉਹਦਾ ਵਿਆਹ ਕਰਨਾ ਹੈ, ਸਾਡਾ ਤਾਂ ਗੁਜ਼ਾਰਾ ਲੋਕਾਂ ਦੇ ਘਰੋਂ ਮੰਗ ਕੇ ਚੱਲਦਾ ਸੀ, ਚਲੋ ਮੈਂ ਤੁਹਾਡੀ ਗੱਲ ਮੰਨੀ, ਉਹ ਮੰਗਣਾ ਛੱਡ ਦਿੱਤਾ, ਰੁਜ਼ਗਾਰ ਕਰਦੇ ਹਾਂ ਕੁਝ, ਸਾਡਾ ਘਰ ਦਾ ਗੁਜ਼ਾਰਾ ਚੱਲਦਾ ਹੈ, ਜੇ ਮੈਂ ਤੇਰੇ ਨਾਲ ਚਲਾ ਜਾਵਾਂ ਮੇਰੇ ਬੱਚੇ, ਉਹਨਾਂ ਦਾ ਢਿੱਡ ਕਿਵੇਂ ਭਰੂਗਾ? ਤੇ ਗੁਰੂ ਸਾਹਿਬ ਨੇ ਕਿਹਾ, ਜੋ ਉਸ ਪਰਮਾਤਮਾ ਨੇ ਢਿੱਡ ਦਿੱਤਾ ਹੈ ਤੇ ਉਹ ਭਰੇਗਾ ਵੀ ਆਪੇ, ਤੂੰ ਫਿਕਰ ਨਾ ਕਰ। ਬੇਬੇ ਨਾਨਕੀ ਨੇ ਵੀ ਕਿਹਾ, ਜੇ ਮੇਰਾ ਭਰਾ ਚੱਲਿਆ ਹੈ ਮੈਨੂੰ ਫਿਕਰ ਆ, ਮੈਂ ਇਹਨੂੰ ਇਕੱਲੇ ਨੂੰ ਨਹੀਂ ਭੇਜਣਾ ਚਾਹੁੰਦੀ, ਮਰਦਾਨਿਆ ਤੂੰ ਦੋਸਤ ਹੈ, ਤੂੰ ਸੰਗੀ ਹੈ, ਤੂੰ ਸਾਥੀ ਹੈ, ਇਹਦੇ ਨਾਲ ਚੱਲ, ਪਰ ਛੇਤੀ ਵਾਪਸ ਆ ਜਿਓ।
ਬਾਬੇ ਨਾਨਕ ਨੇ ਕਿਹਾ ਕਿ ਮਰਦਾਨਿਆ, ਜਾ ਤੂੰ ਬੇਬੇ ਨਾਨਕੀ ਤੋਂ ਪੈਸੇ ਲੈ ਜਾ ਤੇ ਰਬਾਬ ਲੈ ਕੇ ਆ ਇੱਕ ਵਧੀਆ ਜਿਹੀ। ਮਰਦਾਨਾ ਚਾਰੇ ਪਾਸੇ ਘੁੰਮ ਕੇ ਆਇਆ, ਕਿਤੋਂ ਚੰਗੀ ਰਬਾਬ ਨਹੀਂ ਮਿਲੀ। ਤਾਂ ਇੱਕ ਫਰਿੰਦੇ ਕੋਲ ਜਾਂਦਾ ਹੈ ਜੋ ਰਬਾਬ ਬਣਾਉਣ ਦਾ, ਜੋ ਸਾਜ਼ ਬਣਾਉਣ ਦਾ ਕੰਮ ਕਰਦਾ ਹੈ, ਤੇ ਉਹਨੂੰ ਜਾ ਕੇ ਕਹਿੰਦਾ ਹੈ ਕਿ ਵਧੀਆ ਜਿਹੀ ਰਬਾਬ ਦੇ। ਤਾਂ ਫਰਿੰਦਾ ਆਖਦਾ ਹੈ, ਜੇ ਵਧੀਆ ਚਾਹੀਦੀ ਹੈ 2-3 ਮਹੀਨੇ ਰੁਕ ਜਾ, ਵਧੀਆ ਬਣਾ ਕੇ ਦੇ ਦੇਵਾਂਗਾ। ਇੱਕ ਕੰਧ ਤੇ ਟੰਗੀ ਰਬਾਬ ਨੂੰ ਵੇਖ ਕੇ ਭਾਈ ਮਰਦਾਨਾ ਹੱਥ ਕਰਦਾ ਹੈ, ਉਹ ਵਿਖਾ ਜਰਾ ਮੈਨੂੰ। ਤਾਂ ਕਹਿਣ ਲੱਗਾ, ਨਹੀਂ, ਦੂਰੋਂ ਹੀ ਦੇਖ ਲਾ, ਇਹ ਤੇਰੇ ਕੰਮ ਦੀ ਨਹੀਂ, ਇਹ ਤਾਂ ਇੱਕ ਵਲੀ ਹੈ, ਇੱਕ ਪੈਗੰਬਰ ਹੈ ਗੁਰੂ ਨਾਨਕ ਦੇਵ, ਸੁਲਤਾਨਪੁਰ ਲੋਧੀ ਰਹਿੰਦਾ ਹੈ, ਇਹ ਤਾਂ ਮੈਂ ਉਹਦੇ ਚਰਨਾਂ ਵਿੱਚ ਧਿਆਨ ਧਰ ਕੇ ਬਣਾਈ ਹੈ। ਭਾਈ ਮਰਦਾਨਾ ਜੀ ਨੇ ਕਿਹਾ, ਮੈਨੂੰ ਤਾਂ ਉਸ ਗੁਰੂ ਨੇ ਹੀ ਭੇਜਿਆ ਹੈ, ਉਸ ਬਾਬੇ ਨਾਨਕ ਨੇ ਹੀ ਭੇਜਿਆ ਹੈ, ਜਾ ਤੂੰ ਫਰਿੰਦੇ ਤੋਂ ਜਾ ਕੇ ਰਬਾਬ ਲੈ ਕੇ ਆ। ਤਾਂ ਫਰਿੰਦੇ ਨੇ ਕਿਹਾ, ਚੱਲ ਫਿਰ ਮੈਨੂੰ ਬਾਬੇ ਨਾਨਕ ਕੋਲੇ ਲੈ ਚੱਲ। ਤੇ ਭਾਈ ਮਰਦਾਨਾ ਜੀ ਨੇ ਰਬਾਬ ਮੋਢੇ ਤੇ ਰੱਖੀ, ਫਰਿੰਦਾ ਪਿੱਛੇ ਪਿੱਛੇ ਬਾਬਾ ਨਾਨਕ ਜੀ ਕੋਲ ਆ ਪਹੁੰਚੇ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੀਸ ਨਿਵਾਇਆ। ਜੋ ਰਬਾਬ ਹੁੰਦੀ ਹੈ, ਫਰਿੰਦਾ ਜਦੋਂ ਭਾਈ ਮਰਦਾਨਾ ਜੀ ਨੂੰ ਦਿੰਦਾ ਹੈ ਤੇ ਭਾਈ ਮਰਦਾਨਾ ਜੀ ਨੂੰ ਦੋ ਲਫ਼ਜ਼ ਆਖਦਾ ਹੈ, ਇਹ ਰਬਾਬ ਨਾ ਤਾਂ ਤੂੰ ਕਿਤੇ ਵੇਚਣੀ ਹੈ ਤੇ ਨਾ ਇਹ ਗੁਰੂ ਨਾਨਕ ਪਾਤਸ਼ਾਹ ਨਿਰੰਕਾਰ ਤੋਂ ਅੱਗੇ ਕਿਸੇ ਹੋਰ ਅੱਗੇ ਵਜਾਉਣੀ ਹੈ, ਕਿਸੇ ਦਰ ਤੇ ਕਿਸੇ ਹੋਰ ਦਰ ਤੇ ਤੂੰ ਇਹ ਰਬਾਬ ਵਜਾਉਣੀ ਨਹੀਂ। ਇਹੀ ਇਸ ਦੀ ਭੇਟਾ ਹੈ, ਹੋਰ ਇਸ ਦੀ ਕੋਈ ਭੇਟਾ ਨਹੀਂ। ਇਹ ਰਬਾਬ ਤੇ ਗੁਰੂ ਨਾਨਕ ਪਾਤਸ਼ਾਹ ਮਰਦਾਨੇ ਆਪਣੇ ਸੰਗੀ ਸਾਥੀ ਨੂੰ ਨਾਲ ਲੈ ਕੇ ਉਦਾਸੀਆਂ ਵੱਲ ਚਲੇ ਜਾਂਦੇ ਨੇ। ਇਹ ਹੁਣ ਉਹ ਸਮਾਂ ਹੈ ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਤੇ ਨਿਕਲੇ ਨੇ ਤੇ ਭਾਈ ਮਰਦਾਨਾ ਜੀ ਨੇ ਉਹਨਾਂ ਦਾ ਸਾਥ ਨਿਭਾਇਆ ਮਰਦੇ ਦਮ ਤੱਕ, ਆਖਰੀ ਸਮੇਂ ਤੱਕ। ਭਾਈ ਮਰਦਾਨਾ ਜੀ ਬਾਬੇ ਨਾਨਕ ਨੂੰ ਇਹ ਗੱਲ ਕਹਿੰਦੇ ਸਨ ਕਿ ਤੇਰੇ ਮੇਰੇ ਵਿੱਚ ਫਰਕ ਨਹੀਂ ਹੈ ਕੋਈ। ਤੈਨੂੰ ਲੋਕ ਉਸ ਪਰਮਾਤਮਾ ਦਾ ਡੂਮ ਆਖਦੇ ਨੇ, ਉਹਦਾ ਮਰਾਸੀ ਆਖਦੇ ਨੇ, ਤੇ ਮੈਨੂੰ ਤੇਰਾ ਡੂਮ ਤੇਰਾ ਮਰਾਸੀ ਆਖਦੇ ਨੇ। ਮੈਂ ਤੇਰਾ ਡੂਮ ਆ, ਤੇਰਾ ਮਰਾਸੀ ਆ, ਤੂੰ ਉਸ ਪਰਮਾਤਮਾ ਦਾ ਡੂਮ ਹੈ, ਉਹਦਾ ਮਰਾਸੀ ਹੈ। ਤੇਰੀ ਉਹ ਖੁਦਾ ਮੋੜਦਾ ਨਹੀਂ, ਤੇਰੀ ਉਹ ਰੱਬ ਮੋੜਦਾ ਨਹੀਂ, ਜੋ ਵੀ ਤੂੰ ਕਹਿੰਦਾ ਹੈ, ਮੇਰੀ ਤੂੰ ਨਹੀਂ ਮੋੜਦਾ। ਆਪਣੇ 'ਚ ਬਾਬਾ ਫਰਕ ਕੀ ਹੋਇਆ, ਆਪਣੇ 'ਚ ਅੰਤਰ ਕੀ ਹੋਇਆ? ਆਪਾਂ ਇੱਕੋ ਮਿੱਕੇ ਆ। ਉਦਾਸੀਆਂ ਕਰਦੇ, ਪੈਂਡਾ ਲੰਮਾ ਤੈਅ ਕਰਦੇ, ਕਿੱਥੋਂ ਕਿੱਥੋਂ ਤੱਕ, ਵਲੀ ਕੰਧਾਰੀ ਤੱਕ, ਕੌਡੇ ਰਾਖਸ਼ ਤੱਕ, ਕਿੱਥੋਂ ਕਿੱਥੋਂ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਗਏ, ਜਿਨ੍ਹਾਂ ਦਾ ਉਧਾਰ ਕੀਤਾ, ਮਲਕ ਭਾਗੋ ਤੱਕ ਗਏ ਗੁਰੂ ਨਾਨਕ ਪਾਤਸ਼ਾਹ ਜੀ। ਭਾਈ ਮਰਦਾਨਾ ਜੀ ਉਹਨਾਂ ਦੇ ਰਬਾਬੀ ਵਜੋਂ ਗਏ, ਜਿਨ੍ਹਾਂ ਸ਼ਬਦ ਗਾਇਨ ਕੀਤਾ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਨ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ, ਤੇ ਕਿੰਨੇ ਕਿੰਨੇ ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਸ਼ਬਦ ਉਚਾਰਨ ਕਰਦੇ ਰਹਿੰਦੇ ਤੇ ਕਈ ਕਈ ਘੰਟੇ ਬੀਤ ਜਾਂਦੇ, ਮਰਦਾਨਾ ਰਬਾਬ ਵਜਾਉਂਦਾ ਰਹਿੰਦਾ।
ਕਈ ਕਈ ਸਮਾਂ ਲੰਘ ਜਾਂਦਾ, ਸਮਾਧੀ ਵਿੱਚ ਬੈਠੇ, ਮਰਦਾਨਾ ਅੱਕਦਾ ਨਾ, ਮਰਦਾਨਾ ਥੱਕਦਾ ਨਾ। ਇਤਿਹਾਸਕਾਰ ਲਿਖਦੇ ਹਨ, ਜਿੰਨਾ ਚਿਰ ਭਾਈ ਮਰਦਾਨਾ ਜੀ ਸਰੀਰਕ ਕਰਕੇ ਇਸ ਦੁਨੀਆ ਤੇ ਰਹੇ, ਓਨਾ ਚਿਰ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਤੇ ਰਹੇ ਉਹਨਾਂ ਦੇ ਨਾਲ। ਜਦੋਂ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰ ਗਏ, ਗੁਰੂ ਨਾਨਕ ਦੇਵ ਜੀ ਉਹਨਾਂ ਦੀ ਰਬਾਬ ਲੈ ਕੇ ਵਾਪਸ ਤਲਵੰਡੀ ਆ ਗਏ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉਦਾਸੀਆਂ ਤੇ ਨਹੀਂ ਗਏ। ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਜੀ ਨੇ, ਭਾਈ ਮਰਦਾਨਾ ਜੀ ਨੇ ਪਹਿਲੇ ਭਾਈ ਸਨ, ਪਹਿਲੇ ਗੁਰੂ ਦੇ ਸਿੱਖ ਸਨ ਜਿਨ੍ਹਾਂ ਨੇ ਇੰਨੀ ਸੰਗਤ ਕੀਤੀ ਗੁਰੂ ਨਾਨਕ ਦੇਵ ਜੀ ਦੀ। ਹੁਣ ਆਖਰੀ ਸਮਾਂ ਆਉਂਦਾ ਹੈ, ਅਫਗਾਨਿਸਤਾਨ ਦੇ ਇਲਾਕੇ ਕੁਰਮ ਦਰਿਆ ਦੇ ਲਾਗੇ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਤੁਰੇ ਜਾ ਰਹੇ ਨੇ। ਅਚਾਨਕ ਸਿਹਤ ਵਿਗੜਦੀ ਹੈ ਤੇ ਬਾਬਾ ਨਾਨਕ ਆਪਣੇ ਯਾਰ ਭਾਈ ਮਰਦਾਨੇ ਦਾ ਸਿਰ ਬੁੱਕਲ ਦੇ ਵਿੱਚ ਰੱਖ ਲੈਂਦੇ ਨੇ ਜਦੋਂ ਭਾਈ ਮਰਦਾਨੇ ਦੀ ਸਿਹਤ ਵਿਗੜਦੀ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਤਾਂ ਪਤਾ ਹੈ ਕਿ ਭਾਈ ਮਰਦਾਨੇ ਦਾ ਅੰਤਿਮ ਸਮਾਂ ਆ ਗਿਆ ਹੈ ਤੇ ਆਖਦੇ ਨੇ, ਮਰਦਾਨਿਆ ਕੁਝ ਮੰਗ, ਕੀ ਤੇਰੀ ਮਟੀ ਮਸਾਣ ਬਣਾ ਦਈਏ, ਕੀ ਤੇਰੀ ਕਬਰ ਬਣਾ ਦਈਏ, ਕੀ ਤੈਨੂੰ ਦਰਿਆ ਦੇ ਵਿੱਚ ਤੇਰਾ ਜਲ ਪ੍ਰਵਾਹ ਕਰ ਦਈਏ, ਕੀ ਚਾਹੀਦਾ ਹੈ ਤੈਨੂੰ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਆਖਦੇ ਹਨ ਕਿ ਮੇਰੀ ਜਾਨ, ਮੇਰੇ ਸਵਾਸ ਤੁਹਾਡੀ ਬੁੱਕਲ ਦੇ ਵਿੱਚ ਨਿਕਲ ਰਹੇ ਨੇ, ਹੋਰ ਮੈਨੂੰ ਕੀ ਚਾਹੀਦਾ ਹੈ? ਨਹੀਂ ਮਰਦਾਨਿਆ, ਮੰਗ, ਤੈਨੂੰ ਕੀ ਚਾਹੀਦਾ ਹੈ? ਬਾਬਾ ਜੀ, ਗੁਰੂ ਨਾਨਕ ਦੇਵ ਜੀ, ਜੇ ਤੁਸੀਂ ਕੁਝ ਦੇਣਾ ਹੀ ਹੈ, ਜਿਵੇਂ ਤੁਸੀਂ ਇੱਥੇ ਮੈਨੂੰ ਨਾਲ ਰੱਖਿਆ, ਸੰਸਾਰ ਦੀ ਯਾਤਰਾ ਵਿੱਚ ਨਾਲ ਰੱਖਿਆ, ਇਸੇ ਤਰ੍ਹਾਂ ਉਸ ਪਰਲੋਕ ਦੇ ਵਿੱਚ ਵੀ ਤੁਸੀਂ ਮੈਨੂੰ ਨਾਲ ਹੀ ਰੱਖਣਾ। ਬਸ ਇਹੀ ਮੰਗ ਸੀ ਭਾਈ ਮਰਦਾਨੇ ਦੀ ਬਾਬੇ ਨਾਨਕ ਤੋਂ। ਜਦੋਂ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰਦੇ ਨੇ, ਗੁਰੂ ਨਾਨਕ ਪਾਤਸ਼ਾਹ ਰਬਾਬ ਕੱਪੜੇ ਵਿੱਚ ਲਪੇਟਦੇ ਨੇ ਤੇ ਮੋਢੇ ਤੇ ਰੱਖ ਲੈਂਦੇ ਨੇ। ਉਸ ਅਫਗਾਨਿਸਤਾਨ ਕੁਰਮ ਦਰਿਆ ਦੇ ਇਲਾਕੇ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਚਾਲਾ ਪਾ ਦਿੰਦੇ ਨੇ, ਤਲਵੰਡੀ ਆ ਪਹੁੰਚਦੇ ਨੇ। ਹੁਣ ਤਲਵੰਡੀ ਪਹੁੰਚਦੇ ਨੇ, ਤਲਵੰਡੀ ਸ਼ਹਿਰ ਦੇ ਬਾਹਰ-ਬਾਹਰ ਬੈਠ ਜਾਂਦੇ ਨੇ। ਤਲਵੰਡੀ ਵਾਸੀਆਂ ਨੂੰ ਜਦੋਂ ਪਤਾ ਲੱਗਦਾ, ਗੁਰੂ ਨਾਨਕ ਪਾਤਸ਼ਾਹ ਕੋਲ ਜਾਂਦੇ ਨੇ ਤੇ ਉੱਥੋਂ ਗੁਰੂ ਨਾਨਕ ਪਾਤਸ਼ਾਹ ਜੀ ਸੁਨੇਹਾ ਭੇਜਦੇ ਨੇ ਭਾਈ ਮਰਦਾਨਾ ਜੀ ਦੇ ਪੁੱਤਰਾਂ ਤੱਕ। ਭਾਈ ਮਰਦਾਨਾ ਜੀ ਦੇ ਦੋ ਪੁੱਤਰ, ਸ਼ਹਿਜ਼ਾਦਾ ਤੇ ਰਹਿਜ਼ਾਦਾ। ਹੁਣ ਸ਼ਹਿਜ਼ਾਦਾ ਜੀ ਜਦੋਂ ਆਉਂਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਵੱਲ ਦੋਨੇ ਪੁੱਤਰ ਇੱਧਰ ਉੱਧਰ ਨਿਗਾਹ ਮਾਰਦੇ ਨੇ ਕਿ ਸਾਡਾ ਅੱਬਾ ਕਿਤੇ ਦਿਖਾਈ ਨਹੀਂ ਦੇ ਰਿਹਾ। ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਨੇ, ਤੁਹਾਡਾ ਅੱਬਾ ਬੱਚਿਓ ਆਪਣੇ ਘਰੇ ਚਲਾ ਗਿਆ। ਤੇ ਨਾਲ ਹੀ ਆਖਦੇ ਨੇ, ਉਸ ਨੇ ਮੇਰਾ ਬਹੁਤ ਸਾਥ ਦਿੱਤਾ, ਉਹ ਮੇਰਾ ਅਜ਼ੀਜ਼ ਮਿੱਤਰ ਸੀ, ਤੁਸੀਂ ਉਸਦੇ ਪੁੱਤਰ ਹੋ, ਮੰਗੋ ਕੀ ਮੰਗਦੇ ਹੋ, ਜੋ ਮੰਗੋਗੇ ਉਹ ਮਿਲੇਗਾ। ਹੁਣ ਤੁਸੀਂ ਇਹ ਵੇਖੋ, ਭਾਈ ਮਰਦਾਨਾ ਜੀ ਦਾ ਜੀਵਨ ਤਾਂ ਮਹਾਨ ਸੀ, ਉਹਨਾਂ ਦੇ ਪੁੱਤਰਾਂ ਦਾ ਜੀਵਨ ਕਿੰਨਾ ਮਹਾਨ ਸੀ। ਸ਼ਹਿਜ਼ਾਦਾ ਜੀ ਕਹਿਣ ਲੱਗੇ, ਜੋ ਸਾਡੇ ਪਿਤਾ ਨੂੰ ਦੇ ਕੇ ਤੋਰਿਆ ਹੈ, ਕਿਰਪਾ ਕਰੋ ਗੁਰੂ ਨਾਨਕ ਦੇਵ ਜੀ, ਉਹੀ ਸਾਡੇ ਝੋਲੀ ਪਾ ਦਿਓ। ਹੁਣ ਬਾਬਾ ਨਾਨਕ ਵੱਡਾ ਹੈ, ਮਰਦਾਨਾ ਵੱਡਾ ਹੈ, ਵੱਡਿਆਂ ਨੇ ਵੱਡੀ ਹੀ ਚੀਜ਼ ਵੱਡਿਆਂ ਨੂੰ ਦਿੱਤੀ ਹੋਵੇਗੀ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਰਬਾਬ ਕੱਪੜਾ ਖੋਲ੍ਹਿਆ, ਰਬਾਬ ਸ਼ਹਿਜ਼ਾਦੇ ਦੇ ਹੱਥ ਤੇ ਰੱਖ ਦਿੱਤੀ। ਲੈ ਭਲਾ ਹੋਵੇ, ਤੁਹਾਨੂੰ ਕੀਰਤਨ ਦੀ ਦਾਤ ਬਖਸ਼ੀ। ਕਈ ਘੰਟੇ ਭਾਈ ਮਰਦਾਨਾ ਜੀ ਦੀ ਯਾਦ ਵਿੱਚ ਤਲਵੰਡੀ ਵਾਸੀਆਂ ਨੇ ਕੀਰਤਨ ਦਾ ਆਨੰਦ ਮਾਣਿਆ। ਗੁਰੂ ਨਾਨਕ ਦੇਵ ਜੀ ਨੇ ਉੱਥੇ ਸ਼ਬਦ ਉਚਾਰਨ ਕੀਤੇ। ਭਾਈ ਮਰਦਾਨੇ ਦੀ ਪੀੜ੍ਹੀ, ਭਾਈ ਮਰਦਾਨੇ ਦੇ ਵਾਰਸ ਅੱਜ ਵੀ ਕੀਰਤਨ ਕਰਦੇ ਹਨ। ਕੁਝ ਸਮਾਂ ਪਹਿਲਾਂ ਹਰਮੰਦਰ ਸਾਹਿਬ ਦੀ ਧਰਤੀ ਤੇ ਭਾਈ ਮਰਦਾਨੇ ਦੇ ਵਾਰਸ ਕੀਰਤਨ ਕਰਿਆ ਕਰਦੇ ਸਨ। ਇਹ ਸੀ ਭਾਈ ਮਰਦਾਨਾ ਜੀ ਦਾ ਜੀਵਨ, ਇਹ ਸੀ ਬਾਬੇ ਨਾਨਕ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਜੀ ਨਾਲ ਉਹਨਾਂ ਦਾ ਪਿਆਰ। ਵੀਡੀਓ ਵਿੱਚ ਕਈ ਗੱਲਾਂ ਕਰਦਿਆਂ ਕੁਝ ਊਣਤਾਈਆਂ ਰਹਿ ਜਾਂਦੀਆਂ ਹੋਣਗੀਆਂ, ਭੁੱਲ ਚੁੱਕ ਲਈ ਖਿਮਾ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ, ਅਜਿਹੀਆਂ ਵੀਡੀਓ ਅਸੀਂ ਅਕਸਰ ਪਾਉਂਦੇ ਰਹਿੰਦੇ ਹਾਂ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਸਾਡੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ।